2024 ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀ ਪਾਰਟੀਆਂ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਹੈ। ਇਸ ਲੜੀ ਵਿੱਚ ਅੱਜ ਕਾਂਗਰਸ ਵੱਲੋਂ ਤੀਜੀ ਲਿਸਟ ਜਾਰੀ ਕੀਤੀ ਗਈ ਹੈ ਤੇ ਪੰਜਾਬ ਦੇ ਚਾਰ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਲੁਧਿਆਣਾ ਤੋਂ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਉਮੀਦਵਾਰ ਬਣਾਇਆ ਗਿਆ ਹੈ, ਜਿਸ ਨੂੰ ਲੈ ਕੇ ਵਿਰੋਧੀ ਪਾਰਟੀ ਲਗਾਤਾਰ ਸਵਾਲ ਚੁੱਕ ਰਹੀਆਂ ਹਨ ਕਿ ਲੁਧਿਆਣਾ ਲੋਕਲ ਲੀਡਰਸ਼ਿਪ ਉੱਪਰ ਪਾਰਟੀ ਹਾਈਕਮਾਨ ਨੂੰ ਵਿਸ਼ਵਾਸ ਨਹੀਂ ਸੀ, ਜਿਸ ਨੂੰ ਲੈ ਕੇ ਲੁਧਿਆਣਾ ਤੋਂ ਆਪ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੇ ਚੁਟਕੀ ਲਈ ਅਤੇ ਕਿਹਾ ਕਿ ਸੋਸ਼ਲ ਮੀਡੀਆ ਉੱਪਰ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ ਕਿ ਰਾਜਾ ਵੜਿੰਗ ਕੁੜਤੇ ਪਜਾਮੇ ਸਿਲਵਾ ਕੇ ਪੈਸੇ ਨਹੀਂ ਦਿੰਦੇ। ਉਹਨਾਂ ਨੇ ਕਿਹਾ ਕਿ ਦਰਜੀ ਇੱਕ ਦੂਜੇ ਨੂੰ ਇਹ ਵੀਡੀਓ ਭੇਜ ਰਹੇ ਹਨ। ਉੱਥੇ ਹੀ ਉਹਨਾਂ ਨੇ ਭਾਜਪਾ ਉੱਪਰ ਵੀ ਨਿਸ਼ਾਨਾ ਸਾਧਦੇ ਹੋਏ।
ਉਹਨਾਂ ਨੂੰ ਇਹ ਨਹੀਂ ਪਤਾ ਬਈ ਹੁਣ ਡੁਗਡੁਗੀ ਵਾਲਾ ਕੰਮ ਗਿਆ ਗਿਆ ਹੈ ਬਈ ਸਰਦਾਰ ਭਗਵੰਤ ਸਿੰਘ ਮਾਨ ਨੇ ਘਰ ਘਰ ਝਾੜੂ ਫੜਾਤਾ ਤੁਹਾਡੀ ਸਫਾਈ ਲਈ। ਹੁਣ ਹਰ ਘਰ ਦਾ ਝਾੜੂ ਇਹਨਾਂ ਦੀਆਂ ਵੋਟਾਂ ਤੇ ਹੀ ਚੱਲੂਗਾ, ਹਰ ਘਰ ਦਾ ਝਾੜੂ।
ਜਿੱਦਾਂ ਹੁਣੇ ਗੱਲ ਕਹੀ ਹੈ ਕਿ ਕੁੜਤੇ ਪਜਾਮੇ ਵਾਲੀ ਗੱਲ ਕਹੀ ਹੈ, ਉਹਦੇ ਬਾਰੇ ਥੋੜਾ ਕੀ ਕਹਿਣਾ ਚਾਹੁੰਦੇ?
ਨਹੀਂ, ਮੈਂ ਨਹੀਂ ਕਹਿ ਰਿਹਾ, ਲੋਕ ਕਹਿ ਰਹੇ ਆ। ਮੈਨੂੰ ਪਰਚੀਆਂ ਦਾ, ਉਹ ਜਿਹੜਾ ਟੇਲਰ ਦੀ ਪਰਚੀ ਆ, ਉਹਦੀਆਂ ਫੋਟੋਆਂ ਕਾਪੀ ਕਰ ਕਰਕੇ ਭੇਜਦੇ ਆ WhatsApp ਤੇ ਵੀ ਇਹ ਟੇਲਰਾਂ ਵੱਲੋਂ ਆ ਰਿਹਾ ਵਾ। ਲੁਧਿਆਣੇ ਦੇ ਜਿੰਨੇ ਸਿਲਾਈ ਮਾਸਟਰ ਆ ਸਾਡੇ ਵੀਰ, ਉਹਨਾਂ ਨੂੰ ਕਿਸੇ ਨੇ ਮੈਸੇਜ ਪਾਇਆ ਵੀ ਇਹਦੇ ਕੁੜਤੇ ਪਜਾਮੇ ਨਾ ਸੀ ਦਿਓ, ਸਵਾਈ ਨਹੀਂ ਦਿੰਦਾ।
ਕਿਹਦੇ?
ਰਾਜਾ ਵੜਿੰਗ ਦੇ।
ਪਿੱਛੇ ਜੇ ਵਾਇਰਲ ਵੀ ਹੋਈ ਸੀਗੀ, ਇੱਕ ਚੰਡੀਗੜ੍ਹ ਮੋਹਾਲੀ ਦਾ ਇੱਕ ਟੇਲਰ ਸੀਗਾ।
ਤੇ ਲੱਗਦਾ ਕਿ
ਉਹੀ ਅੱਜ ਭੇਜ ਰਹੇ ਆ।
ਅੱਛਾ ਜੀ।
ਉਹਦੇ ਪਿੰਡ ਦਾ ਹੀ ਆ ਉੱਥੇ ਗਿੱਦੜਬਾਹੇ ਦੇ।
ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਕਿ ਮੁਕਾਬਲਾ ਕੜਾ ਹੋਣ ਵਾਲਾ ਹੈ ਕਿ ਤਿੰਨ ਜਿਹੜੇ ਕਾਂਗਰਸੀ ਹੈਗੇ ਨੇ ਆਮਨੇ ਸਾਹਮਣੇ ਹੋ ਜਾਣਗੇ, ਜਿਹੜੇ ਤੁਸੀਂ ਵੀ ਕਾਂਗਰਸੀ ਰਹੇ ਹੋ ਕਿਸੇ ਸਮੇਂ?
ਮੈਂ ਝਾੜੂ ਦਾ ਵਾਂ। ਕਿਸੇ ਸਮੇਂ ਤਾਂ ਬਹੁਤ ਕੁਝ ਹੋਇਆ ਵਾ, ਕਿਸੇ ਸਮੇਂ ਦੇਸ਼ ਗੁਲਾਮ ਸੀ, ਅੱਜ ਆਜ਼ਾਦ ਆ। ਇਹ ਸਮਿਆਂ ਦੀਆਂ ਗੱਲਾਂ ਨਾ ਕਰੋ, ਗੱਲ ਉਹ ਕਰੋ ਜਿਹੜੀ ਹੁੰਦੀ ਆ ਕਰਨ ਵਾਲੀ। ਕਰਾਂਗੇ, ਲੜਾਂਗੇ, ਲੜਾਈ ਲੜਦੇ ਆਏ ਆ।
ਕਿੱਦਾਂ ਹੌਟ ਸੀਟ ਹੈ ਇਸ ਸਮੇਂ ਬਣ ਚੁੱਕੀ ਹੈ ਲੁਧਿਆਣਾ ਪੂਰੇ ਪੰਜਾਬ ਦੀ।
ਕਿਹਨਾਂ ਲਈ ਵੋਟ ਬਣ ਗਈ? ਸਾਡੇ ਲਈ ਵੋਟ ਨਹੀਂ। ਅਸੀਂ ਆਪਣੇ ਕੰਮ ਨੂੰ ਨੀਅਤ ਤੇ ਨੀਤੀ ਨਾਲ ਕੰਮ ਕਰ ਰਹੇ ਹਾਂ। ਸਾਡੇ ਲਈ, ਇਹਨਾਂ ਲਈ, ਇਹੋ ਜਿਹੇ ਕੈਂਡੀਡੇਟਾਂ ਲਈ ਕੋਈ ਹੋਟ ਨਹੀਂ, ਲੋਕਾਂ ਨੇ ਹੀ ਦੱਸ ਦੇਣਾ ਵਾ।
ਹੁੰਗਾਰਾ ਮਿਲਿਆ, ਵੱਡੀ ਗਿਣਤੀ 'ਚ ਜਿਹੜੇ ਪਰਿਵਾਰ ਨੇ ਸ਼ਾਮਲ ਹੋਏ ਨੇ।
ਦੇਖੋ, ਜਿੱਧਰ ਵੀ ਜਾਣਾ, ਅੱਜ ਛੋਟੇ ਭਾਈ ਕੁਲਵੰਤ ਸਿੱਧੂ ਦੇ ਹਲਕੇ ਦੇ ਵਿੱਚੋਂ ਜਿਹੜੇ ਲੋਕ ਕਾਂਗਰਸ ਦੇ ਵਿੱਚ ਇੰਨੇ ਇੰਨੇ ਸਾਲਾਂ ਤੋਂ ਸੇਵਾ ਕਰਦੇ ਸੀਗੇ, ਉਹਨਾਂ ਨੇ ਅੱਜ ਛੱਡਤਾ ਵੀ ਗਿੱਦੜਬਾਹੇ ਤੋਂ ਲਿਆ ਕੇ ਸਾਨੂੰ ਲੋਕ ਦਿਖਾ ਰਹੇ ਆ, ਕਿਉਂਕਿ ਲੁਧਿਆਣੇ ਦੇ ਕਾਂਗਰਸੀਏ ਮੁੱਕ ਗਏ ਹੋਏ ਆ, ਖਤਮ ਹੋ ਗਏ ਹੋਏ ਆ। ਇਸ ਕਰਕੇ ਜਿਹੜੇ ਕਾਂਗਰਸੀਏ ਸਾਡੇ ਸੇਵਾ ਨੂੰ ਦੇਖਦੇ ਹੋਏ ਸਾਡੇ ਪਰਿਵਾਰ ਬਣੇ ਆ, ਸਾਡੇ ਪਰਿਵਾਰ ਦੇ ਮੈਂਬਰ ਆ ਉਹ, ਉਹ ਅੱਜ ਕਾਂਗਰਸ ਦੀ ਥਾਲੀ ਖਾਲੀ ਦੇਖ ਕੇ ਵੀ ਉਹਨਾਂ ਦੇ ਲੱਡੂ ਮੁੱਕ ਗਏ ਹੋਏ ਆ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਕੀਤਾ ਇਹਨਾਂ ਨੇ। ਮੈਂ ਜੀ ਆਇਆਂ ਆਖਦਾ ਇਹਨਾਂ ਨੂੰ ਆਪਣੇ ਵੱਲੋਂ ਤੇ ਕੁਲਵੰਤ ਸਿੱਧੂ ਵੱਲੋਂ।
ਸਰ, ਟਿਕਟ ਜਿਹੜੀ ਦਿੱਤੀ ਗਈ
ਤੇ ਪੱਪੀ ਜੀ, ਗੱਲ ਕਰੀਏ ਪਟਿਆਲਾ ਦੇ ਵਿੱਚ ਜਿਹੜੇ ਬੀਜੇਪੀ ਦੇ ਉਮੀਦਵਾਰ ਬੀਬੀ ਪ੍ਰਵੀਨ ਕੌਰ ਨੇ, ਉਹਨਾਂ ਦਾ ਕਿਸਾਨਾਂ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਕਿਸਾਨ ਮਾਰੂ ਨੀਤੀਆਂ, ਇਹ ਕੇਂਦਰ ਦੀ ਸਰਕਾਰ ਦੀਆਂ ਕਿਸਾਨ ਮਾਰੂ ਨੀਤੀਆਂ ਨੇ। ਇਹਨਾਂ ਨੀਤੀਆਂ ਨੂੰ ਪੰਜਾਬ ਦੇ ਲੋਕਾਂ ਨੇ ਆ 13 ਸੀਟਾਂ ਦੇ ਕੇ ਜਵਾਬ ਦੇ ਕੇ ਭੇਜਣਾ ਵਾ ਅੱਜ ਇੱਥੋਂ।
ਅੱਛਾ, ਮੈਂ ਕਿਹਾ ਜਿਸ ਤਰ੍ਹਾਂ ਹੁਣ ਅੱਜ ਜਿਹੜਾ ਮੈਂਬਰ ਉਹਨੂੰ ਉਮੀਦਵਾਰ ਐਲਾਨਿਆ ਗਿਆ ਵਾ ਰਾਜਾ ਵੜਿੰਗ ਨੂੰ, ਕਿੱਦਾਂ ਦੇਖਦੇ ਹੋ ਵੀ ਕਿੱਦਾਂ ਦਾ ਜਿਹੜਾ ਕੰਪੀਟੀਸ਼ਨ ਰਹੂਗਾ ਜੀ?
ਇਹ ਲੋਕਾਂ ਨੇ ਹੀ ਦੱਸ ਦੇਣਾ ਲੁਧਿਆਣੇ ਦਿਆਂ ਨੇ।
ਹਾਂਜੀ।
ਗਿੱਦੜਬਾਹੇ ਬਹੁਤ ਦੂਰ ਆ, ਲੋਕਾਂ ਨੂੰ ਜਾਣਾ ਗਿੱਦੜਬਾਹੇ ਸੌਖਾ ਥੋੜਾ ਲੱਗਣਾ।
ਹਾਂਜੀ।
ਕਾਂਗਰਸ ਹੈ ਨਹੀਂ ਇੱਥੇ ਲੁਧਿਆਣੇ 'ਚ। ਇਹ ਲੋਕਾਂ ਨੇ ਹੀ ਜਵਾਬ ਦੇ ਦੇਣਾ। ਆ 4 ਦਿਨਾਂ ਨੂੰ ਦੇਖਿਓ, ਉਹਨਾਂ ਨੇ ਤਾਂ ਹੋਟਲਾਂ 'ਚ ਬਹਿਣ ਆਏ ਆ ਤੇ ਲੋਕਾਂ ਕੋਲੋਂ ਹੁਣ ਇੰਡਸਟਰੀ ਆ ਬਹੁਤ ਜ਼ਿਆਦਾ, ਉਹਦਾ ਲੁਧਿਆਣੇ ਨੂੰ ਐ ਸਮਝਿਆ ਹੋਇਆ ਵੀ ਖਿਲਾਉਣਾ ਹੀ ਆ। ਪਹਿਲਾਂ 10 ਸਾਲ ਬਿੱਟੂ ਜੀ ਜਿੱਤ ਕੇ ਬੀਜੇਪੀ 'ਚ ਬਹਿ ਕੇ ਆ ਗਏ, ਹੁਣ ਇਹ ਉੱਥੋਂ ਗਿੱਦੜਬਾਹੇ ਤੋਂ ਇੱਥੇ ਆ ਗਿਆ। ਲੁਧਿਆਣੇ ਦੇ ਜੰਮਪਲ ਹੈ ਨਹੀਂ ਕਿ ਕੋਈ ਹੋਰ। ਲੁਧਿਆਣਾ ਸ਼ਹਿਰ 50 ਲੱਖ ਦੀ ਆਬਾਦੀ ਦਾ ਸ਼ਹਿਰ ਆ, ਇੱਥੋਂ ਕੋਈ ਕੈਂਡੀਡੇਟ ਨਹੀਂ ਸੀਗਾ। ਇਹ ਕਾਂਗਰਸੀਆਂ ਨੇ ਜਵਾਬ ਦੇ ਦੇਣਾ ਜਿਹੜੇ ਕੋਈ ਅਸਲ ਕਾਂਗਰਸੀ।
ਸਰ, ਤੁਸੀਂ ਜਿਸ ਤਰ੍ਹਾਂ ਨਰਿੰਦਰ ਮੋਦੀ ਦਾ ਕਿਹਾ ਕਿ ਨਰਿੰਦਰ ਮੋਦੀ ਦੀ ਜਿਹੜੀਆਂ ਦੋ ਰੈਲੀਆਂ ਨੇ, ਕੀ ਜਿਹੜਾ
ਜਿਹੜਾ 8000 ਕਰੋੜ ਰੁਪਈਆ ਸਾਡੇ ਪੰਜਾਬੀਆਂ ਦਾ ਕੇਂਦਰ ਦੀ ਸਰਕਾਰ ਰੱਖੀ ਬੈਠੀ ਆ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਜਿਹੜੇ ਬੀਜੇਪੀ ਵਾਲੇ ਇੱਥੇ ਵੋਟ ਮੰਗਦੇ ਫਿਰਦੇ ਆ ਜਾਂ ਜਿਹੜਾ ਬਿੱਟੂ ਗਿਆ ਭਾਜਪਾ 'ਚ, ਉਹਨੂੰ ਕਹ ਪਹਿਲਾਂ 8000 ਕਰੋੜ ਰੁਪਈਆ ਲੈ ਕੇ ਆ ਮੋਦੀ ਤੋਂ, ਫਿਰ ਲੋਕਾਂ ਤੋਂ ਵੋਟਾਂ ਮੰਗਣਾ ਹੀ, ਨਹੀਂ ਤਾਂ ਲੋਕਾਂ ਨੇ ਇੱਥੇ ਮੋਦੀ ਨੂੰ ਵੀ ਖੜਾ ਲੈਣਾ ਵਾ ਵੀ ਦੱਸ ਉਹ 8000 ਕਰੋੜ ਸਾਡਾ ਕਿਉਂ ਹੱਕ ਰੱਖਿਆ ਹੋਇਆ।
ਐਮਪੀ ਰਵਨੀਤ ਸਿੰਘ ਬਿੱਟੂ ਹੋਣਾ ਦਾ ਇਹ ਵੀ ਕਹਿਣਾ ਕਿ ਜਿਹੜੀ ਪੰਜਾਬ ਸਰਕਾਰ ਹੈ ਧੱਕਾ ਕਰ ਰਹੀ ਹੈ, ਜਿਹੜੇ ਰੇਹੜੀ ਫੜੀ ਵਾਲੇ ਨੇ ਉਹਨਾਂ ਕੋਲ ਜਿਹੜਾ ਕਾਰਪੋਰੇਸ਼ਨ ਵਾਲੇ ਹਜ਼ਾਰ ਹਜ਼ਾਰ ਰੁਪਏ ਲੈ ਰਹੇ ਨੇ ਤੇ ਅਮਿਤ ਸ਼ਾਹ ਤੇ ਮੋਦੀ ਦੀ ਜਿਹੜੀ ਫੋਟੋ ਹੈ ਉਹ ਲਗਾਈ ਜਾਵੇ ਰੇਹੜੀ ਦੇ ਉੱਤੇ, ਕੋਈ ਵੀ ਰੁਪਈਆ ਨਹੀਂ ਲੱਗੂ, ਨਾ ਕੋਈ ਕਾਰਪੋਰੇਸ਼ਨ ਵਾਲਾ ਤੰਗ ਕਰੂਗਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਿੱਟੂ ਨੂੰ ਕਹਿ ਤੂੰ ਵਿਚਕਾਰ ਆਪਣੀ ਫੋਟੋ ਲਾ ਕੇ ਤੇ ਮੋਦੀ ਦੀ ਤੇ ਅਮਿਤ ਸ਼ਾਹ ਦੀ ਲਾ ਕੇ ਪਿੰਡਾਂ 'ਚ ਤਾਂ ਜਾ, ਤੈਨੂੰ ਦੇਖ ਕਿੰਨੀ ਫੰਡ ਮਿਲਦਾ ਤੈਨੂੰ, ਪਿੰਡਾਂ 'ਚ ਜਾ ਕੇ ਆ ਫੰਡ ਮਿਲੂਗਾ ਉਹਨੂੰ।
ਇੰਨਾ ਪਿਆਰ ਕਰਦੇ ਆ ਲੋਕਾਂ।
ਸਰ, ਅੱਜ ਭਰਵਾਂ ਵੱਡਾ ਹੁੰਗਾਰਾ ਮਿਲਿਆ ਵਾ, ਵੱਡੀ ਗਿਣਤੀ ਵਿੱਚ ਜਿਹੜੇ ਨੇ ਪਰਿਵਾਰ ਜਿਹੜੇ ਨੇ ਕਾਂਗਰਸ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਕੀ ਕਹਿਣਾ?
ਜੱਦੀ ਪਰਿਵਾਰ ਕਾਂਗਰਸੀ ਨਾਲ ਜਿਹੜੇ ਜੁੜੇ ਹੋਏ ਸੀ।
ਦੇਖੋ, ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਕਿ ਮੇਰੇ ਬਹੁਤ ਸਤਿਕਾਰਯੋਗ ਅਮਰਜੀਤ ਸਿੰਘ ਸਿੱਕਰੀ, ਜਿਨ੍ਹਾਂ ਨਾਲ ਸਾਡਾ ਰਿਸ਼ਤੇਦਾਰੀ ਵੀ ਹੈ, ਇਹਨਾਂ ਨੇ ਅੱਜ ਰਵਾਇਤੀ ਪਰਿਵਾਰ ਸੀ ਕਾਂਗਰਸ ਪਾਰਟੀ ਦਾ, ਪਿਛਲੇ 60 ਸਾਲ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਸੀ। ਇਹਨਾਂ ਨੇ ਅੱਜ ਫੈਸਲਾ ਕਰਿਆ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਹੈ। ਇਹਨਾਂ ਨੂੰ ਦੇਖ ਕੇ ਉਦੋਂ ਵੀ ਪੁਰਾਣੇ ਤੋਂ ਪੁਰਾਣੇ ਪਰਿਵਾਰ, ਜਿਵੇਂ ਮੈਂ ਅਮਨਦੀਪ ਸ਼ਮੇ ਦੀ ਗੱਲ ਕਰੀਏ, ਹੋਰ ਬਹੁਤ ਵਿਜੇ ਮਾਰਕੰਡਾ ਜੀ, ਜਿਹੜੇ ਕਿ ਹਰੇਕ ਸਟੇਜ ਨੂੰ ਕਾਂਗਰਸ ਦੀ ਨੂੰ ਸੰਭਾਲਦੇ ਨੇ, ਉਹਨਾਂ ਨੇ ਤੇ ਅੱਜ ਸੌਆਂ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ, ਉਹਨਾਂ ਨੇ ਅੱਜ ਇਹ ਫੈਸਲਾ ਕਰਿਆ ਵੀ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਨਾ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾਉਣ ਕਰਕੇ, ਉਹਨਾਂ ਦੇ ਕੀਤੇ ਕੰਮਾਂ ਕਰਕੇ।
ਸਰ, ਅੱਜ ਉਮੀਦਵਾਰ ਅਨਾਉਂਸ ਕੀਤਾ ਤੇ ਅੱਜ ਹੀ ਜਿਹੜੇ ਨੇ ਪਰਿਵਾਰ ਛੱਡ ਰਹੇ ਨੇ, ਕਿਤੇ ਨਾਰਾਜ਼ਗੀ ਹੈ?
ਦੇਖੋ, ਇਹ ਨਾਰਾਜ਼ਗੀ ਕਹਿ ਸਕਦੇ ਹਾਂ ਕਿ ਇੰਨੀ ਵੱਡੀ ਗਿਣਤੀ, ਇੰਨੇ ਇੱਥੇ ਪੁਰਾਣੀ ਕਾਂਗਰਸੀ ਬੈਠੇ ਹੋਣ ਤਾਂ ਫਿਰ ਇੱਕ ਬਾਹਰਲੇ ਜ਼ਿਲ੍ਹੇ ਚੋਂ ਲਿਆ ਕੇ ਬੰਦਾ ਲਾਉਣਾ, ਉਹ ਵੀ ਜਿਹੜੇ ਕਹਿੰਦੇ ਸੀ ਕਿ ਅਸ਼ੋਕ ਪਰਾਸ਼ਰ ਪੱਪੀ ਇੱਕ ਕਮਜ਼ੋਰ ਕੈਂਡੀਡੇਟ ਹੈ, ਉਹਨੂੰ ਇੰਨਾ ਕਮਜ਼ੋਰ ਆ ਪੱਪੀ ਵੀ ਉਹਨੂੰ ਲੜਾਉਣ ਵਾਸਤੇ ਜ਼ਿਲ੍ਹਾ ਪ੍ਰਦੇਸ਼ ਪ੍ਰਧਾਨ ਨੂੰ ਨਾਲ ਲੈ ਕੇ ਆਉਣਾ ਪਿਆ। ਇਹ ਆਪਣੀ ਗੱਲ ਤੇ ਤਾਂ ਖੜ੍ਹ ਜਾਂਦੇ, ਜੇ ਪੱਪੀ ਮਾੜਾ ਸੀ ਕੋਈ ਮਾੜੇ ਵਰਕਰ ਨੂੰ ਟਿਕਟ ਦੇ ਦਿੰਦੇ। ਪ੍ਰਦੇਸ਼ ਪ੍ਰਧਾਨ ਨੂੰ ਟਿਕਟ ਦੇ ਕੇ ਉਹਨਾਂ ਨੇ ਸਾਡਾ ਹੌਸਲਾ ਅਫਜ਼ਾਈ ਕਰੀ ਆ ਵੀ ਅਸ਼ੋਕ ਪਰਾਸ਼ਰ ਪੱਪੀ ਮਾੜਾ ਨਹੀਂ, ਇਹ ਬਹੁਤ ਤਕੜਾ ਤੇ ਹਰ ਪਾਸਿਓਂ ਤਕੜਾ। ਇਹ ਵੱਡੀ ਗਿਣਤੀ 'ਚ ਵੱਡੀ ਲੀਡ ਨਾਲ ਜਿਹੜੀ ਹੈ ਸੀਟ ਕੱਢ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਪਾਊ।
ਲਿਆਓ ਲਿਆਓ
ਸਰ, ਅੱਜ ਲੱਗਦਾ ਕਿ ਇਸ ਇਲਾਕੇ ਚੋਂ ਜਿਹੜਾ ਕਾਂਗਰਸ ਦਾ ਸਫਾਇਆ?
ਲਿਆਓ, ਫੁੱਲ ਵੀ ਲਿਆਓ, ਫੁੱਲ ਵੀ।
ਇਸ ਇਲਾਕੇ ਵਿੱਚੋਂ ਮੈਂ ਸਮਝਦਾ ਵੀ ਕਾਂਗਰਸ ਦਾ ਸਫਾਇਆ ਸਮਝੋ। ਜਿਹੜੇ ਇੱਕਾ ਦੁੱਕਾ ਕਾਂਗਰਸੀ ਰਹਿ ਰਹੇ ਨੇ, ਉਹ ਵੀ, ਉਹਨਾਂ ਦੇ ਵੀ ਫੋਨ ਆ ਗਿਆ।
ਉਹ ਪੰਜ ਪੰਜ ਚਾਰ ਪੰਜ ਦਿਨਾਂ ਦੇ ਵਿੱਚ ਫੋਨ ਆ, ਅਸੀਂ ਜੁਆਇਨਿੰਗ ਕਰਾਵਾਂਗੇ।
5-4 ਦਿਨਾਂ ਵਿੱਚ ਤੁਹਾਨੂੰ ਹੋਰ ਖਬਰ ਦਿਆਂਗੇ। ਇੱਥੇ ਗੁਲਾਟੀ ਸਾਹਿਬ ਬੈਠੇ ਨੇ, ਇਹ ਸਾਰੇ ਸੋਨੂੰ ਝਾਂਸਲ ਜੀ ਨੇ, ਇਹ ਸਾਰੇ ਅੱਜ ਸ਼ਾਮਲ ਹੋ ਰਹੇ ਨੇ। ਜਿਹੜੇ ਰਹਿ ਗਏ ਉਹ ਵੀ ਜਲਦੀ ਪਰਨੇ ਪਾ ਕੇ ਕਾਂਗਰਸ ਨੂੰ ਇੱਥੋਂ ਮੁਕਤ ਕਰਨਗੇ। ਕਾਂਗਰਸੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜਾ ਰਹੇ ਨੇ ਤੇ ਮੈਂ ਰਾਜਾ ਜੀ ਦਾ ਵਾਸਤੇ ਤਾਂ ਇਹ ਗੱਲ ਕਹੂੰਗਾ ਵੀ ਨਜ਼ਾਰੇ ਲੈਣ ਨੂੰ ਤਾਂ ਬਿੱਟੂ ਹੋਣੀ ਸੀ, ਜਿਵੇਂ ਇੱਕ ਕਹਾਵਤ ਹੈ ਨਾ, ਡੰਡੇ ਖਾਣ ਨੂੰ ਬਾਂਦਰੀ, ਖਿੱਲਾਂ ਖਾਣ ਨੂੰ ਰਿੱਛ।
ਆ ਗਏ, ਆ ਗਏ।
ਤੇ ਹੁਣ ਰਾਜੇ ਵੜਿੰਗ ਨੂੰ ਇੱਥੇ ਕੀ ਵੱਟਿਆ ਜਾਣਾ ਯਾਰ, ਹੁਣ ਤਾਂ ਬਸ ਸਫਾਈ ਹੋ ਗਈ।